ਇਹ ਵੀ ਬਹੁਤ ਵੱਡੀ ਟਿੱਪਣੀ ਹੈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, 8 ਰੱਦ ਕੀਤੇ ਵੋਟ ਸਹੀ ਹਨ। ਇਹ ਬਹੁਤ ਵੱਡੀ ਟਿੱਪਣੀ ਹੈ ਕਿ ਜਿਹੜੇ ਦਰਅਸਲ 8 ਵੋਟ ਇਨਵੈਲਿਡ ਕਰਾਰ ਦਿੱਤੇ ਗਏ ਸਨ ਪ੍ਰੀਜ਼ਾਈਡਿੰਗ ਆਫੀਸਰ ਦੇ ਵੱਲੋਂ, ਉਸ ਤੋਂ ਬਾਅਦ 'ਚ ਹੀ ਬੀਜੇਪੀ ਦਾ 30 ਜਨਵਰੀ ਨੂੰ ਮੇਅਰ ਬਣਦਾ ਤੇ ਇਸ ਨੂੰ ਲੈ ਕੇ ਚੀਫ ਜਸਟਿਸ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਹੈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਗਿਣਤੀ ਦੇ ਹੁਕਮ ਦਾ ਮਤਲਬ ਇਹ ਹੈ ਕਿ ਰੀਕਾਊਂਟਿੰਗ ਹੋਵੇਗੀ, ਰੀਕਾਊਂਟਿੰਗ ਹੋਵੇਗੀ। ਸਿੱਧੇ ਤੌਰ ਤੇ ਵੱਡੀ ਟਿੱਪਣੀ ਜਿਹੜੀ ਕਿ ਚੀਫ ਜਸਟਿਸ ਦੇ ਵੱਲੋਂ ਕੀਤੀ ਗਈ ਹੈ ਕਿ 8 ਰੱਦ ਕੀਤੇ ਵੋਟ ਸਹੀ ਹਨ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜਿਹੜੇ 8 ਵੋਟ ਰੱਦ ਕੀਤੇ ਗਏ ਸੀਗੇ, ਇਨਵੈਲਿਡ ਕਰਾਰ ਦਿੱਤੇ ਗਏ ਸੀ, ਉਸ ਤੋਂ ਬਾਅਦ ਬੀਜੇਪੀ ਦਾ ਮੇਅਰ ਬਣਦਾ ਤੇ ਇਸ ਨੂੰ ਲੈ ਕੇ ਬਹੁਤ ਵੱਡੀ ਟਿੱਪਣੀ ਜਿਹੜੀ ਕਿ Supreme Court ਦੇ ਵੱਲੋਂ ਕੀਤੀ ਗਈ ਹੈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਯਾਨੀ ਕਿ ਰੀਕਾਊਂਟਿੰਗ ਹੋਵੇ, ਦੁਬਾਰਾ ਗਿਣਤੀ ਹੋਵੇਗੀ। ਜਿਹੜੀ ਕਿ 30 ਜਨਵਰੀ ਨੂੰ ਗਿਣਤੀ ਹੁੰਦੀ ਹੈ, ਉਸ ਤੋਂ ਬਾਅਦ ਚ 8 ਵੋਟ ਜਿਹੜੇ ਕਿ ਇਨਵੈਲਿਡ ਕਰਾਰ ਦਿੱਤੇ ਜਾਂਦੇ ਨੇ, ਉਸ ਦੇ ਬਾਅਦ ਜਿਹੜਾ ਕਿ ਬੀਜੇਪੀ ਦਾ ਮੇਅਰ ਬਣ ਜਾਂਦਾ। ਤੇ ਇਸ ਦੇ ਵਿਚਾਲੇ Supreme Court ਦੇ ਵੱਲੋਂ, ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, 8 ਰੱਦ ਕੀਤੇ ਵੋਟ ਸਹੀ ਨੇ। ਸੋ ਕਾਫੀ Supreme Court ਕਿਹਾ ਜਾ ਸਕਦਾ ਹੈ ਕਿ ਸਖਤ ਨਜ਼ਰ ਆ ਰਿਹਾ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ। ਜਿਸ ਤਰੀਕੇ ਦੇ ਕਾਂਗਰਸ ਆਪ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਕਿ ਗੜਬੜੀ ਹੋਈ ਹੈ, ਉਸ ਤੋਂ ਬਾਅਦ ਚ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਹੈ, Supreme Court ਦਾ ਰੁਖ ਕੀਤਾ ਜਾਂਦਾ ਹੈ। ਕੱਲ ਵੀ Supreme Court ਦੀ ਸੁਣਵਾਈ ਹੋਈ ਸੀ, ਕੱਲ ਵੀ ਕਈ ਸਖਤ ਟਿੱਪਣੀਆਂ ਜਿਹੜੀਆਂ ਕਿ ਚੀਫ ਜਸਟਿਸ ਦੇ ਵੱਲੋਂ ਕੀਤੀਆਂ ਗਈਆਂ ਤੇ ਅੱਜ ਵੀ ਇਹ ਵੱਡੀ ਟਿੱਪਣੀ ਕੀਤੀ ਗਈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, 8 ਰੱਦ ਕੀਤੇ ਵੋਟ। ਸੋ ਸਿੱਧੇ ਤੌਰ ਤੇ ਰੀਕਾਊਂਟਿੰਗ ਦੇ ਆਰਡਰ ਕਰ ਦਿੱਤੇ ਗਏ ਨੇ, ਦੁਬਾਰਾ ਗਿਣਤੀ ਹੋਵੇਗੀ। ਇਹ ਵੱਡੀ ਜਾਣਕਾਰੀ ਹੈ, ਵੱਡੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਲਗਾਤਾਰ Supreme Court ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਕਿ ਆਖਰਕਾਰ ਇਹਨਾਂ ਇਲਜ਼ਾਮਾਂ ਦੇ ਵਿਚਾਲੇ, ਇਸ ਪੂਰੇ ਮਸਲੇ ਦੇ ਵਿਚਾਲੇ ਉਸ ਤੋਂ ਬਾਅਦ ਹੁਣ Supreme Court ਦੇ ਵੱਲੋਂ ਕੀ ਰੁਖ ਅਪਣਾਇਆ ਜਾਂਦਾ। Supreme Court ਬਹੁਤ ਸਖਤ ਨਜ਼ਰ ਆ ਰਿਹਾ, ਯਾਨੀ ਕਿ ਜਿਹੜੀ 30 ਜਨਵਰੀ ਨੂੰ ਕਾਊਂਟਿੰਗ ਹੁੰਦੀ ਹੈ, 8 ਵੋਟ ਇਨਵੈਲਿਡ ਕਰਾਰ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਕਿ ਬੀਜੇਪੀ ਦਾ ਮੇਅਰ ਬਣ ਜਾਂਦਾ ਤੇ ਇਸ ਨੂੰ ਲੈ ਕੇ ਰੀਕਾਊਂਟਿੰਗ ਦੇ ਜਿਹੜੇ ਕਿ ਆਦੇਸ਼ Supreme Court ਦੇ ਵੱਲੋਂ ਦੇ ਦਿੱਤੇ ਗਏ ਨੇ, 8 ਰੱਦ ਕੀਤੇ ਵੋਟ ਸਹੀ ਨੇ। ਚੀਫ ਜਸਟਿਸ ਦੇ ਵੱਲੋਂ ਵੀ ਵੱਡਾ ਫੈਸਲਾ ਸੁਣਾਇਆ ਗਿਆ ਕਿ ਜਿਹੜੇ 8 ਵੋਟ ਰੱਦ ਕੀਤੇ ਗਏ, ਇਨਵੈਲਿਡ ਕਰਾਰ ਦਿੱਤੇ ਗਏ, ਉਹ ਬਿਲਕੁਲ ਸਹੀ ਨੇ ਤੇ ਰੀਕਾਊਂਟਿੰਗ ਹੋਵੇਗੀ। Supreme Court ਦੇ ਵੱਲੋਂ ਇਹ ਵੱਡਾ ਫੈਸਲਾ ਸੁਣਾਇਆ ਗਿਆ, ਵੱਡੀ ਜੱਜਮੈਂਟ ਸੁਣਾਈ ਗਈ ਹੈ, ਕਿਉਂਕਿ ਲਗਾਤਾਰ Supreme Court ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਕਿ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਆਖਰਕਾਰ ਕੀ ਵੱਡਾ ਫੈਸਲਾ ਲਿਆ ਜਾਂਦਾ ਹੈ। ਹਾਲਾਂਕਿ ਰਿਟਨ ਦੇ ਵਿੱਚ ਜਦੋਂ ਪੂਰਾ ਡਿਟੇਲ ਦੇ ਵਿੱਚ ਵਿਸਥਾਰ ਦੇ ਨਾਲ Supreme Court ਦਾ ਆਰਡਰ ਆਏਗਾ, ਉਸ ਤੋਂ ਹੋਰ ਵੀ ਸਪਸ਼ਟ ਹੋਵੇਗਾ। ਜੋ ਸ਼ੁਰੂਆਤੀ ਜਾਣਕਾਰੀ ਸਾਡੇ ਕੋਲ ਪਹੁੰਚ ਰਹੀ ਹੈ, ਉਸ ਦੇ ਲਿਹਾਜ਼ ਦੇ ਨਾਲ ਅਸੀਂ ਵੱਡੀ ਜਾਣਕਾਰੀ, ਵੱਡੀ ਖਬਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਚੀਫ ਜਸਟਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, 8 ਰੱਦ ਕੀਤੇ ਵੋਟ ਸਹੀ ਨੇ। ਜੋ ਸ਼ੁਰੂਆਤੀ ਜਾਣਕਾਰੀ ਸਾਡੇ ਕੋਲ ਤੱਕ ਪਹੁੰਚ ਰਹੀ ਹੈ, ਜੋ Supreme Court ਦੇ ਚੀਫ ਜਸਟਿਸ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਹੈ, ਉਸ ਦੇ ਲਿਹਾਜ਼ ਨਾਲ ਜਾਣਕਾਰੀ ਦੇ ਰਹੇ ਹਾਂ। ਹਾਲਾਂਕਿ ਇੰਤਜ਼ਾਰ ਰਹੇਗਾ ਕਿ ਜਦੋਂ ਡਿਟੇਲ ਦੇ ਵਿੱਚ ਪੂਰਾ Supreme Court ਦਾ ਆਰਡਰ ਆਉਂਦਾ ਹੈ ਕਿ ਆਖਰਕਾਰ ਉਸ ਦੇ ਵਿੱਚ ਕਿਹੜੇ-ਕਿਹੜੇ ਬਿੰਦੂਆਂ ਦਾ, ਕਿਹੜੇ-ਕਿਹੜੇ ਫੈਸਲਿਆਂ ਦਾ ਜ਼ਿਕਰ ਕੀਤਾ ਜਾਂਦਾ। ਪਰ ਇਸ ਵਿਚਾਲੇ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਚੀਫ ਜਸਟਿਸ ਦੇ ਵੱਲੋਂ ਇਹ ਬਹੁਤ ਵੱਡੀ ਜਿਹੜੀ ਕਿ ਟਿੱਪਣੀ ਕੀਤੀ ਗਈ ਹੈ, ਦੁਬਾਰਾ ਗਿਣਤੀ ਦੇ ਹੁਕਮ ਦੇ ਦਿੱਤੇ ਗਏ ਨੇ, 8 ਰੱਦ ਕੀਤੇ ਵੋਟ ਸਹੀ ਨੇ। ਜੇਕਰ ਪੂਰੇ ਐਪੀਸੋਡ ਦੀ ਗੱਲ ਕੀਤੀ ਜਾਵੇ, ਉਹ ਵੀ ਅਸੀਂ ਨਾਲ ਨਾਲ ਜ਼ਰੂਰ ਆਪਣੇ ਦਰਸ਼ਕਾਂ ਨੂੰ ਸਮਝਾਉਣਾ ਚਾਹਾਂਗੇ, ਕਿਉਂਕਿ 30 ਜਨਵਰੀ ਨੂੰ ਦਰਅਸਲ ਜਿਹੜੀ ਕਿ ਚੰਡੀਗੜ੍ਹ ਮੇਅਰ ਦੀ ਚੋਣ ਹੁੰਦੀ ਹੈ, ਬਕਾਇਦਾ VOTING ਹੁੰਦੀ ਹੈ, ਵੱਖ-ਵੱਖ ਕਾਉਂਸਲਰਸ ਦੇ ਵੱਲੋਂ ਜਿਹੜਾ VOTING ਦੇ ਹੱਕ ਦਾ ਇਸਤੇਮਾਲ ਕੀਤਾ ਜਾਂਦਾ ਹੈ। Anil Masih ਉਸ ਦਿਨ ਪ੍ਰੀਜ਼ਾਈਡਿੰਗ ਆਫੀਸਰ ਸਨ ਤੇ ਜਦੋਂ ਕਾਊਂਟਿੰਗ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਨਤੀਜਾ ਹੁੰਦਾ ਹੈ, ਅਚਾਨਕ ਜਦੋਂ ਨਤੀਜਾ ਅਨਾਉਂਸ ਕੀਤਾ ਜਾਂਦਾ, ਹਾਲਾਂਕਿ ਉਸ ਦੌਰਾਨ ਕਾਫੀ ਹੰਗਾਮਾ ਵੀ ਹੁੰਦਾ ਹੈ, ਸਾਰਾ ਕੁਝ ਜਿਹੜਾ ਕਿ ਕੈਮਰਿਆਂ ਦੇ ਵਿੱਚ ਵੀ ਕੈਦ ਹੁੰਦਾ ਹੈ ਤੇ 8 ਵੋਟ ਜਿਹੜੇ ਕਿ ਇਨਵੈਲਿਡ ਕਰਾਰ ਦਿੱਤੇ ਜਾਂਦੇ ਨੇ, ਯਾਨੀ ਕਿ 8 ਵੋਟਾਂ ਨੂੰ ਰੱਦ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਅੰਕੜਾ ਸਿੱਧੇ ਤੌਰ ਤੇ ਬੀਜੇਪੀ ਦੇ ਹੱਕ ਦੇ ਵਿੱਚ ਚਲਾ ਜਾਂਦਾ ਤੇ ਬੀਜੇਪੀ ਦੇ ਜਿਹੜੇ ਕਿ ਮੇਅਰ ਬਣ ਜਾਂਦੇ ਨੇ। ਉਸ ਤੋਂ ਬਾਅਦ ਖੂਬ ਹੰਗਾਮਾ ਹੁੰਦਾ ਹੈ, ਉਸ ਤੋਂ ਬਾਅਦ ਪ੍ਰਦਰਸ਼ਨ ਵੀ ਆਮ ਆਦਮੀ ਪਾਰਟੀ ਲਗਾਤਾਰ ਕੀਤਾ ਜਾਂਦਾ ਹੈ, ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ, ਕਿਉਂਕਿ ਇੰਡੀਆ ਗੱਠਜੋੜ, ਇੰਡੀਆ ਅਲਾਈਅੰਸ ਦੀ ਇੱਕ ਤਰ੍ਹਾਂ ਦੀ ਇਹ ਪਹਿਲੀ ਚੋਣ ਸੀ, ਪਹਿਲੀ ਚੋਣ ਪ੍ਰੀਖਿਆ ਸੀ ਤੇ ਉਸ ਤੋਂ ਬਾਅਦ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ। ਹਾਈ ਕੋਰਟ ਦੇ ਵੱਲੋਂ ਹਾਲਾਂਕਿ ਕੁਝ ਦਿਨ ਦਾ ਸਮਾਂ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜਾ ਕਿ ਜਵਾਬ ਮੰਗਿਆ ਗਿਆ ਸੀਗਾ ਤੇ ਇਸ ਦੇ ਵਿਚਾਲੇ ਹੀ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ Supreme Court ਦਾ ਰੁਖ ਕੀਤਾ ਜਾਂਦਾ ਹੈ। ਕੱਲ ਤੋਂ ਪਹਿਲਾਂ ਵੀ ਸੁਣਵਾਈ ਹੁੰਦੀ ਹੈ, ਕੱਲ ਨੂੰ ਮੁੜ ਤੋਂ ਸੁਣਵਾਈ ਹੋਈ ਸੀ। ਕੱਲ ਜਿਹੜੇ ਕਿ ਬੈਲਟ ਪੇਪਰ ਜਿਹੜੇ ਹਾਈ ਕੋਰਟ ਦੇ ਵਿੱਚ ਪਏ ਹੋਏ ਸਨ, ਉਹ ਮੰਗਵਾਏ ਜਾਂਦੇ ਤੇ ਉਸ ਤੋਂ ਬਾਅਦ ਚ ਅੱਜ ਪੂਰੀ ਡੂੰਘਾਈ ਦੇ ਨਾਲ ਪੂਰੇ ਮਾਮਲੇ ਨੂੰ ਸਮਝਣ ਤੋਂ ਬਾਅਦ ਚ ਚੀਫ ਜਸਟਿਸ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਹੈ, ਦੁਬਾਰਾ ਗਿਣਤੀ ਦੇ ਹੁਕਮ ਦਿੱਤੇ ਗਏ ਨੇ। ਕਿਹਾ ਗਿਆ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, 8 ਰੱਦ ਕੀਤੇ ਵੋਟ ਸਹੀ ਨੇ, 8 ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ। ਚੀਫ ਜਸਟਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ 8 ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਦੇ ਵਿੱਚ ਨੇ। ਦਰਅਸਲ ਕੁਲਦੀਪ ਕੁਮਾਰ ਜਿਹੜੇ ਕਿ ਇੰਡੀਆ ਅਲਾਈਅੰਸ ਦੇ ਜਿਹੜੇ ਕਿ ਮੇਅਰ ਦੇ ਕੈਂਡੀਡੇਟ ਸਨ, ਉਮੀਦਵਾਰ ਸਨ ਤੇ ਇਸ ਨੂੰ ਲੈ ਕੇ ਚੀਫ ਜਸਟਿਸ ਦੇ ਵੱਲੋਂ ਕਿਹਾ ਗਿਆ ਕਿ 8 ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ। ਸੋ ਇੱਕ ਵੱਡਾ ਇੱਕ ਟਰਨਿੰਗ ਪੁਆਇੰਟ chandigarh mayor ਚੋਣ ਨੂੰ ਲੈ ਕੇ ਕਿਹਾ ਜਾ ਸਕਦਾ। ਹਾਲਾਂਕਿ ਪਰਸੋਂ ਇੱਕ ਵੱਡਾ ਫੇਰ ਬਦਲ ਵੀ ਹੋਇਆ, ਜਦੋਂ ਕਿਹੜੇ ਆਮ ਆਦਮੀ ਪਾਰਟੀ ਦੇ 3 ਕੌਂਸਲਰ ਜਿਹੜੇ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਬੀਜੇਪੀ ਦੇ ਆਗੂ ਅਰੁਣ ਸੂਦ ਦੇ ਵੱਲੋਂ ਜਿਹੜਾ ਕਿ ਉਹਨਾਂ ਨੂੰ ਬੀਜੇਪੀ ਦੇ ਵਿੱਚ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਗਿਆ। ਪਰ ਇੱਥੇ ਇੱਕ ਵੱਡਾ ਟਰਨਿੰਗ ਪੁਆਇੰਟ ਕਿਹਾ ਜਾ ਸਕਦਾ, ਕਿਉਂਕਿ ਜੇਕਰ Supreme Court ਦੇ ਫੈਸਲੇ ਦੀ ਗੱਲ ਕੀਤੀ ਜਾਵੇ, ਆਦੇਸ਼ ਦੀ ਗੱਲ ਕੀਤੀ ਜਾਵੇ, ਤਾਂ ਉਹ 30 ਜਨਵਰੀ ਦਾ ਜਿਹੜਾ ਅੰਕੜਾ ਹੈ, 30 ਜਨਵਰੀ ਵਾਲੀਆਂ ਜਿਹੜੀਆਂ ਵੋਟਾਂ ਨੇ ਉਸ ਦੇ ਲਿਹਾਜ਼ ਦੇ ਨਾਲ ਉਹ ਗੱਲ ਕਰ ਰਹੇ ਨੇ, ਕਿਉਂਕਿ ਜੇਕਰ 30 ਜਨਵਰੀ ਵਾਲੀਆਂ ਵੋਟਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ, ਅੰਕੜੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ, ਤਾਂ ਉਸ ਦਿਨ ਵਾਲਾ ਅੰਕੜਾ ਜਿਹੜਾ ਸਿੱਧੇ ਤੌਰ ਤੇ ਇੰਡੀਆ ਅਲਾਈਅੰਸ ਦੇ ਕਾਂਗਰਸ ਤੇ ਆਪ ਦੇ ਹੱਕ ਦੇ ਵਿੱਚ ਜਾਂਦਾ, ਉਸ ਦੇ ਮੁਤਾਬਕ ਜਿਹੜਾ ਕਿ ਇੰਡੀਆ ਅਲਾਈਅੰਸ ਦਾ ਹੀ ਮੇਅਰ ਬਣਦਾ, ਜੇਕਰ 8 ਵੋਟਾਂ ਜਿਹੜੀਆਂ ਇਨਵੈਲਿਡ ਨੇ, ਜੇਕਰ ਉਹਨਾਂ ਨੂੰ ਵੈਲਿਡ ਮੰਨ ਲਿਆ ਜਾਵੇ। ਸੋ ਸਿੱਧੇ ਤੌਰ ਤੇ ਚੀਫ ਜਸਟਿਸ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ 8 ਰੱਦ ਕੀਤੇ ਵੋਟ ਜਿਹੜੇ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ, ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, 8 ਰੱਦ ਕੀਤੇ ਵੋਟ ਸਹੀ ਨੇ, ਸਹੀ ਨੇ।
ਸੋ ਬਕਾਇਦਾ ਵੀਡੀਓ ਵੀ ਚਲਾਇਆ ਜਾ ਰਿਹਾ ਹੈ। ਚੀਫ ਜਸਟਿਸ ਦੇ ਵੱਲੋਂ ਉਸ ਵੀਡੀਓ ਨੂੰ ਬਾਰੀਕੀ ਦੇ ਨਾਲ ਵੇਖਿਆ ਵੀ ਜਾ ਰਿਹਾ। ਤੁਹਾਨੂੰ ਨਾਲ ਉਹ ਵੀਡੀਓ ਵਿਖਾ ਵੀ ਰਹੇ ਹਾਂ ਅਸੀਂ, ਉਹ ਤਸਵੀਰਾਂ ਵੀ ਵਿਖਾ ਰਹੇ ਹਾਂ। ਦਰਅਸਲ ਹਾਈ ਕੋਰਟ ਦੇ ਆਦੇਸ਼ਾਂ ਤੇ ਦਰਅਸਲ ਪੂਰੀ ਵੀਡੀਓਗ੍ਰਾਫੀ ਹੁੰਦੀ ਹੈ। 30 ਜਨਵਰੀ ਨੂੰ ਜਦੋਂ ਇਹ VOTING ਦੀ ਪੂਰੀ ਪ੍ਰਕਿਰਿਆ ਹੁੰਦੀ ਹੈ, ਹਾਲਾਂਕਿ ਵੱਖ-ਵੱਖ ਮੀਡੀਆ ਹਾਊਸ, ਵੱਖ-ਵੱਖ ਚੈਨਲ ਦੇ ਜਿਹੜੇ ਕੈਮਰੇ ਵੀ ਉੱਥੇ ਲੱਗੇ ਹੋਏ ਸਨ, ਬਕਾਇਦਾ ਉਹਨਾਂ ਕੈਮਰਿਆਂ ਦੇ ਵਿੱਚ ਹੀ ਸਾਰਾ ਕੁਝ ਰਿਕਾਰਡ ਹੋਇਆ ਤੇ ਹਾਈ ਕੋਰਟ ਦੇ ਆਦੇਸ਼ਾਂ ਤੇ ਪ੍ਰਸ਼ਾਸਨ ਦੇ ਵੱਲੋਂ ਆਪਣੇ ਪੱਧਰ ਤੇ ਵੀਡੀਓਗ੍ਰਾਫੀ ਕੀਤੀ ਗਈ। ਇੱਕ ਤੁਹਾਨੂੰ ਜੋ ਵੀਡੀਓ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਇਹ ਵੀਡੀਓ ਜਿਹੜੀ ਕਿ ਬਕਾਇਦਾ ਹੁਣ Supreme Court ਦੇ ਵਿੱਚ ਵੀ ਵਿਖਾਈ ਜਾ ਰਹੀ ਹੈ, ਚੀਫ ਜਸਟਿਸ ਨੂੰ ਵਿਖਾਈ ਜਾ ਰਹੀ ਹੈ, ਕਿਉਂਕਿ ਅਲੱਗ-ਅਲੱਗ ਐਂਗਲ ਤੋਂ ਪੂਰਾ ਸਭ ਕੁਝ ਜਿਹੜਾ ਕੈਮਰੇ ਦੇ ਵਿੱਚ ਕੈਦ ਹੋਇਆ ਹੈ। ਤੁਸੀਂ ਗੌਰ ਦੇ ਨਾਲ ਜੇਕਰ ਉਹਨਾਂ ਤਸਵੀਰਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਉਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ ਕਿ ਬਿਲਕੁਲ ਪ੍ਰੀਜ਼ਾਈਡਿੰਗ ਆਫੀਸਰ ਦੇ ਉੱਪਰ ਕੈਮਰਾ ਲੱਗਾ ਹੋਇਆ ਹੈ। ਕੈਮਰੇ ਵੱਲ ਉੱਪਰ ਵੇਖਦੇ ਹੋਏ ਵੀ ਨਜ਼ਰ ਆਉਂਦੇ ਜਦੋਂ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਉਹ ਮਾਰਕਿੰਗ ਕੀਤੀ ਜਾ ਰਹੀ ਹੈ ਤੇ ਉਸ ਦਾ ਹੀ ਬਕਾਇਦਾ ਜਿਹੜਾ ਕਿ ਹਵਾਲਾ Supreme Court ਦਿੱਤਾ ਗਿਆ, ਉਹ ਪੂਰਾ ਤਰਕ ਰੱਖਿਆ ਗਿਆ ਤੇ ਉਸ ਵੀਡੀਓ ਨੂੰ ਹੋਰ ਵੀ ਗੌਰ ਦੇ ਨਾਲ ਜਿਹੜਾ ਕਿ ਚੀਫ ਜਸਟਿਸ ਦੇ ਵੱਲੋਂ ਵੇਖਿਆ ਜਾ ਰਿਹਾ, ਵੀਡੀਓ ਬਕਾਇਦਾ ਵਿਖਾਇਆ ਜਾ ਰਿਹਾ। ਸੋ ਇਹ ਵੱਡੀ ਜਾਣਕਾਰੀ ਹੈ, ਵੱਡੀ ਅਪਡੇਟ ਹੈ ਚੰਡੀਗੜ੍ਹ ਦੇ ਸਿਆਸੀ ਅਖਾੜੇ ਦੇ ਨਾਲ ਜੁੜੀ ਹੋਈ, ਕਿਉਂਕਿ ਚੰਡੀਗੜ੍ਹ ਵਾਸੀ ਵੀ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਆਖਰਕਾਰ ਅਸਲ ਦੇ ਵਿੱਚ ਚੰਡੀਗੜ੍ਹ ਦਾ ਮੇਅਰ ਹੈ ਕੌਣ ਹੈ, ਕਦੋਂ ਬਣੇਗਾ, ਕਦੋਂ ਆਖਰਕਾਰ ਆਮ ਲੋਕਾਂ ਦੇ ਕੰਮ ਹੋਣਗੇ, ਆਮ ਲੋਕਾਂ ਦੀ ਜਿਹੜੀ ਕਿ ਨੁਮਾਇੰਦਗੀ ਹੋਵੇਗੀ। ਕਿਉਂਕਿ ਚੰਡੀਗੜ੍ਹ ਦੀ ਗੱਲ ਕਰੀਏ ਤੇ ਇੱਕ ਵੱਡਾ ਫੈਕਟਰ ਹੈ ਐਮਸੀ ਦਾ, ਨਗਰ ਨਿਗਮ ਦਾ, ਜਿੰਨੇ ਵੀ ਵੱਡੇ ਕੰਮ ਨੇ ਚੰਡੀਗੜ੍ਹ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ, ਕਿਉਂਕਿ ਚੰਡੀਗੜ੍ਹ ਜਿਸ ਨੂੰ ਕਿ ਸਿਟੀ ਬਿਊਟੀਫੁਲ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਤੇ ਇਸ ਕਰਕੇ ਇੱਕ ਵੱਡੀ ਫੰਕਸ਼ਨਿੰਗ ਹੁੰਦੀ ਹੈ ਨਗਰ ਨਿਗਮ ਦੀ। ਤੇ ਇਸ ਕਰਕੇ ਚੰਡੀਗੜ੍ਹ ਵਾਸੀ ਵੀ ਜਿਹੜੇ ਕਿ ਲਗਾਤਾਰ ਬੇਸਬਰੀ ਦੇ ਨਾਲ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਆਖਰਕਾਰ ਕੌਣ ਉਹਨਾਂ ਦੀ ਨੁਮਾਇੰਦਗੀ ਕਰ ਰਿਹਾ, ਕੌਣ ਆਖਰਕਾਰ ਮੇਅਰ ਹੋਵੇਗਾ, ਕਿਸ ਦੇ ਵੱਲੋਂ ਉਹਨਾਂ ਦੇ ਕੰਮ ਕੀਤੇ ਜਾਣਗੇ। ਤੇ ਇਸ ਦੇ ਵਿਚਾਲੇ ਇਹ ਬਹੁਤ ਵੱਡੀ ਖਬਰ ਹੈ ਨਗਰ ਨਿਗਮ ਚੋਣਾਂ ਦੇ ਨਾਲ ਜੁੜੀ ਹੋਈ। ਚੀਫ ਜਸਟਿਸ ਦੇ ਵੱਲੋਂ ਇਹ ਬਹੁਤ ਵੱਡੀ ਟਿੱਪਣੀ ਕਰ ਦਿੱਤੀ ਗਈ ਹੈ, ਦੁਬਾਰਾ ਗਿਣਤੀ ਦੇ ਇੱਕ ਤਰ੍ਹਾਂ ਦੇ ਹੁਕਮ ਦਿੱਤੇ ਗਏ ਨੇ। ਹਾਲਾਂਕਿ ਡਿਟੇਲ ਦੇ ਵਿੱਚ ਜਿਹੜਾ ਕਿ ਆਰਡਰ ਆਉਣਾ ਬਾਕੀ ਹੈ, ਉਸ ਤੋਂ ਬਾਅਦ ਹੋਰ ਵੀ ਜ਼ਿਆਦਾ ਸਪਸ਼ਟ ਹੋ ਸਕੇਗਾ ਕਿ ਆਖਰਕਾਰ ਕਿਹੜੀਆਂ-ਕਿਹੜੀਆਂ ਵੱਡੀਆਂ ਟਿੱਪਣੀਆਂ ਜਿਹੜੀਆਂ Supreme Court ਦੇ ਵੱਲੋਂ ਕੀਤੀਆਂ ਗਈਆਂ ਨੇ, ਆਦੇਸ਼ਾਂ ਦੇ ਵਿੱਚ ਬਕਾਇਦਾ ਕੀ ਕੁਝ ਕਿਹਾ ਗਿਆ ਹੈ। ਕਿਉਂਕਿ ਜੇਕਰ 30 ਜਨਵਰੀ ਦੀ ਗੱਲ ਕੀਤੀ ਜਾਵੇ ਤਾਂ ਉਸ ਦਿਨ ਜਿਹੜਾ ਕਿ ਕਾਂਗਰਸ ਆਪ ਦੇ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਸੀਗਾ, ਉਸ ਦੇ ਲਿਹਾਜ਼ ਦੇ ਨਾਲ ਅੰਕੜਾ ਜਿਹੜਾ ਕਿ ਸਿੱਧੇ ਤੌਰ ਤੇ ਕਾਉਂਸਲਰ ਦਾ ਉਹ ਕਾਂਗਰਸ ਆਪ ਦੇ ਹੱਕ ਦੇ ਵਿੱਚ ਜਾਂਦਾ ਹੈ, ਕਿਉਂਕਿ ਚੋਣਾਂ ਤੋਂ ਪਹਿਲਾਂ ਜਿਹੜਾ ਕਿ ਕਾਂਗਰਸ ਆਪ ਦਾ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਅਲਾਈਅੰਸ ਹੁੰਦਾ ਹੈ, ਗੱਠਜੋੜ ਹੁੰਦਾ ਹੈ, ਮਿਲ ਕੇ ਜਿਹੜੀ ਕਿ ਚੋਣ ਲੜੀ ਜਾਂਦੀ ਹੈ। ਮੇਅਰ ਦਾ ਜਿਹੜਾ ਕਿ ਕੈਂਡੀਡੇਟ ਸੀਗਾ, ਉਮੀਦਵਾਰ ਸੀ ਆਮ ਆਦਮੀ ਪਾਰਟੀ ਦਾ ਸੀ, ਬਾਕੀ ਦੋ ਪੋਸਟਾਂ ਜਿਹੜਾ ਕਿ ਕੈਂਡੀਡੇਟ ਸੀਗੇ ਉਹ ਕਾਂਗਰਸ ਦੇ ਸੀ ਸਨ ਤੇ ਮਿਲ ਕੇ ਚੋਣ ਲੜੀ ਜਾਂਦੀ ਹੈ। 30 ਜਨਵਰੀ ਜਿਹੜੀ ਕਿ ਬਕਾਇਦਾ VOTING ਹੁੰਦੀ ਆ, ਉਸ ਵੇਲੇ ਤੁਹਾਨੂੰ ਅਸੀਂ ਵੀਡੀਓ ਵਿਖਾ ਰਹੇ ਹਾਂ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਇਹ ਵੀਡੀਓ ਜਾਰੀ ਕੀਤਾ ਗਿਆ, ਇਸ ਦੇ ਵਿੱਚ ਕਿ ਪ੍ਰੀਜ਼ਾਈਡਿੰਗ ਆਫੀਸਰ Anil Masih ਨਜ਼ਰ ਆ ਰਹੇ, ਜਿਨ੍ਹਾਂ ਦੇ ਵੱਲੋਂ ਇੱਕ ਇੱਕ ਕਰਕੇ ਬੈਲਟ ਪੇਪਰ ਤੇ ਕਿਸੇ ਤਰ੍ਹਾਂ ਦੀ ਕੋਈ ਮਾਰਕਿੰਗ ਕੀਤੀ ਜਾ ਰਹੀ ਹੈ। ਬਿਲਕੁਲ ਉਹਨਾਂ ਦੇ ਉੱਪਰ ਇਹ ਕੈਮਰਾ ਲੱਗਾ ਹੋਇਆ ਤੇ ਉਹ ਉੱਪਰ ਵਾਲੇ ਕੈਮਰੇ ਵੱਲ ਵੇਖਦੇ ਹੋਏ ਵੀ Anil Masih ਨਜ਼ਰ ਆਉਂਦੇ ਨੇ, ਕਿਉਂਕਿ ਕੱਲ ਵੀ ਚੀਫ ਜਸਟਿਸ ਦੇ ਵੱਲੋਂ ਇਸੇ ਗੱਲ ਦਾ ਜ਼ਿਕਰ ਕੀਤਾ ਗਿਆ ਸੀਗਾ, ਜੇਕਰ ਤੁਸੀਂ ਮਾਰਕਿੰਗ ਕਰ ਰਹੇ ਤੇ ਵਾਰ-ਵਾਰ ਕੈਮਰੇ ਵੱਲ ਕਿਉਂ ਵੇਖ ਰਹੇ ਸੀ। ਹਾਲਾਂਕਿ Anil Masih ਦੇ ਵੱਲੋਂ ਕੱਲ ਇਹ ਤਰਕ ਦਿੱਤਾ ਗਿਆ ਉਹਨਾਂ ਦੇ ਵਕੀਲ ਦੇ ਵੱਲੋਂ ਕਿ ਸਾਰੇ ਕੈਮਰਿਆਂ ਦੀ ਨਜ਼ਰ ਉਹਨਾਂ ਤੇ ਸੀ, ਕੈਮਰਿਆਂ ਦੀ ਨਿਗਾਹ ਉਹਨਾਂ ਤੇ ਸੀ, ਉਹ ਕੈਮਰੇ ਵੱਲ ਨਹੀਂ ਸੀ ਵੇਖ ਰਹੇ। ਹਾਲਾਂਕਿ